ਹਾਂਜੀ ਇੱਥੇ ਤਸਾਪਿਕ ਖੇਰੇ ਵਿੱਚ ਪਿਛਲੇ ਮਹੀਨੇ 10ਵੇਂ ਮਹੀਨੇ 'ਚ ਵੀ 1500 ਤੋਂ ਉੱਪਰ ਦੀ ਗੱਲ ਹੈ ਤੇ ਇਸ ਮਹੀਨੇ ਪੰਜ ਤਰੀਕੂ ਦਰਮਿਆਨੀ ਰਾਤ ਨੂੰ ਦੋ ਜੋੜੀਆਂ ਆਈਆਂ ਤੇ ਪਿਛਲੇ ਮਹੀਨੇ ਤਿੰਨ ਚੋਰੀਆਂ ਹੋਈਆਂ ਸੀ ਸ਼ਹਿਰ ਦੇ ਵਿੱਚ ਉਸ ਸਮੇਂ 'ਚ ਮੁਕੱਦਮਾ ਨੰਬਰ 205 ਮਿਤੀ 16/10/2025 ਅਧਿੰਤਰਤਨ ਸੁਕਤੀ 4305 ਵੀ ਇਹ ਨਸਤਾਸ ਨਾਮ ਨੂੰ ਵਿਅਕਤੀ ਦੇ ਖਿਲਾਫ ਦਾ ਜ਼ਿਕਰ ਆ ਗਿਆ ਸੀ ਸਾਰੇ ਹਾਲਾਤ ਅਸ ਜਿਹੜੇ ਮੇਰੇ ਧਿਆਨ ਚ ਜਾਂਦੇ ਮੈਂ ਸਾਰੇ ਹਾਲਾਤ ਤੋਂ ਚੌਸ ਨਾਮ ਮੰਨ ਲਓ ਐਸ ਐਸ ਪੀ ਸਾਹਿਬ ਸ੍ਰੀ ਪਵੀਰ ਸਿੰਘ ਮੀਨਾ ਆਈ ਪੀ ਐਸ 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 ਪੀ ਮਾਨ ਸਾਹਿਬ ਧਿਆਨ ਚ ਜਾਂਦੇ ਐਸ ਪੀ ਡੀ ਵੀ ਵਾਈਟ ਐਸ ਐਸ ਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੋਂ ਉਹਨਾਂ ਦੀ ਗਾਈਡਲਾਈਨ ਤੋਂ ਆਣਾ ਪਿੱਛੇ ਜਿਹੜੀਆਂ ਟ੍ਰੀਮਾ ਬਣਾਇਆ ਸਚੂ ਸੁਰਜੀ ਸਿੰਧੀ ਕੋਈ ਚ ਆਇਨਾ ਨੇ ਇਸ ਮੁਕਦਮੇ 'ਚ 30 ਰਾਣੜਾ ਹੈ ਦੋ ਜਿਹੜੇ ਦੋਸ਼ੀ ਹੋ ਕਾਬੂ ਕੀਤੇ ਜਿਹੜੇ ਸਰਬਨਸਾਹ ਕੋ ਬੁੱਲੂ ਹੈ ਜਿਹੜਾ ਉਭਾ ਵਾਲਾ ਹੈ ਲੋਹਣਾ ਨਕਿੰਦਰ ਸਿੰਘ ਨੰਦੂ ਇਹ ਵੀ ਉਭਾ ਵਾਲਾ ਹੈ ਇਹਨਾਂ ਤੋਂ ਜਿਹੜਾ ਹੈਗਾ ਇਹਦੇ 'ਚ 1500 ਰੁਪਏ ਚੋਰੀ ਦਾ ਮਾਲ ਤੇ ਇੱਕ ਚਾਂਦੀ ਦਾ ਸਿੱਕਾ ਬਰਾਮਦ ਕੀਤਾ ਹੈ ਦੋਸ਼ੀ ਜਿਹੜੇ ਪੁਰਸ਼ ਵਾਂਗ ਤੇ ਨੇ ਅਨਦਰ ਹੋਰ ਵੀ ਮਟੂਰ ਜਾ ਰਹੀ ਹੈ ਮੈਂ ਇਥੇ ਨੂੰ ਇਹ ਵੀ ਦੱਸਣਾ ਚਾਹੁੰਗਾ ਜਿਹੜਾ ਸਰਵਨ ਸਿੰਘ ਹੈ ਗੁੱਲੂ ਇਹਦੇ ਤੇ ਪਹਿਲਾਂ ਹੀ ਚਾਰ ਮੁਕੱਦਮੇ ਦਰਲੇ ਜਾਂ ਤੇ ਪਹਿਲਾਂ ਚਾਰ ਮੁਕੱਦਮੇ ਦਰਲੇ ਨੇ ਜਿਹੜੇ ਲਖਵਿੰਦਰ ਸਿੰਘ ਇਹਦੇ ਤੇ ਇੱਕ ਮੁਕੱਦਮਾ ਦਰਲੇ ਨੇ ਇਕ ਨਵੇਂ ਟਾਈਪ ਦੇ ਬੰਦੇ ਨੇ ਜਿਹੜੇ ਕਿ ਸੰਗਰੂਰ ਵਾਲੀ ਸਾਈਡ ਤੋਂ ਆ ਕੇ ਇੰਨੇ ਇਥੇ ਨਾ ਚੋਰੀਆਂ ਨੂੰ ਜਾਂਦਾ ਦਿੱਤਾ ਹੈ ਉਹਦੇ ਤੋਂ ਦੇ ਲੋਕਾਂ ਦੇ ਸਹਿਯੋਗ ਨਾਲ ਪਬਲਿਕ ਦੇ ਸਹਿਯੋਗ ਨਾਲ ਇਹਨਾਂ ਨੂੰ ਉਸ ਨੇ ਰੋਕ ਦਿੱਤਾ ਹੈ ਇਹਨਾਂ ਨੂੰ ਚੋਰੀਆਂ ਨਹੀਂ ਹੋ ਮਾਲੂਰਾ ਨੂੰ ਕਰ ਰਿਹਾ ਮੈਂ ਤੁਹਾਡੇ ਚੈਨਲ ਤੇ ਵਾਧੂ ਰਹੀ ਮੜਿਆ ਉਸ ਨੂੰ ਵਾਰਨਿੰਗ ਦਿੰਨਾ ਕਿ ਜਿਹੜਾ ਵੀ ਕੋਈ ਕਾਨੂੰਨ ਤੋੜਨ ਦੀ ਜਾਂ ਕੋਈ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨ ਵਾਲੀ ਗੱਲ ਜਾਂ ਕੋਈ ਲੋਕਾਂ ਨੂੰ ਡਰਾਗਾ ਸ਼ਾਂਤੀ ਭੰਗ ਵਾਲੀ ਗੱਲ ਕਰਨ ਦੀ ਗੱਲ ਕਰੂਗਾ ਉਹਦੇ ਖਿਲਾਫ ਕਾਰਸ਼ਾ ਹੈ ਪੂਰਾ ਸ਼ਕਤੀ ਨਾਲ ਤੋਂ ਅਨੁਸਾਰ ਜਿਹੜਾ ਹੈ ਕਾਰਵਾਈ ਕਰੇਗੀ ਧੰਨਵਾਦ ਅਜੇ ਤਾਂ ਕੋਈ ਵੈਪਨ ਵਗੈਰਾ ਤਾਂ ਨਹੀਂ ਨਾਮ ਹੋਇਆ ਨਹੀਂ ਵੈਪਨ ਤਾਂ ਕੋਈ ਬਰਾਮਦ ਨਹੀਂ ਹੋਇਆ ਨਾ ਬਾਕੀ ਨੇ ਪੁੱਛੇ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਪੁਲਿਸ ਰਿਮਾਂਡ ਤੇ ਨੇ ਇਹ ਜੇ ਕੋਈ ਹੋਰ ਗੱਲ ਸਾਹਮਣੇ ਤੁਹਾਨੂੰ ਦੱਸਣੀ ਹੋਵੇ